ਤੁਸੀਂ ਵੋਟਾਂ ਪਾ ਕੇ ਸਾਡੇ ਐਮਸੀ ਨੂੰ ਜਿਤਾਇਆ, ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਜ਼ਿੰਮੇਵਾਰੀ ਨਾਲ ਮੈਂ ਦੇਖਿਆ ਕਿ ਜਦੋਂ ਜਾਂਦੇ ਆ ਕਿਤੇ ਆਏ ਪ੍ਰੋਗਰਾਮਾਂ 'ਚ, ਉੱਥੇ ਗੱਲਾਂ ਕਰਦੇ ਨੇ, ਇਹਨਾਂ ਨੂੰ ਆ ਕੇ ਮਿਲਦੇ ਨੇ ਕਿ ਆਹ ਕੰਮ ਹੈ ਜੀ, ਆ ਜਾਓ ਜੀ ਮੇਰੇ ਕੋਲੇ, ਉੱਥੇ ਅਸੀਂ ਕਰਾ ਦਿਆਂਗੇ। ਕੋਈ ਕਿਸੇ ਦਾ ਐਫੀਡੇਵਿਟ ਹੁੰਦਾ ਹੈ, ਕਿਸੇ ਦਾ ਹੋਰ ਛੋਟਾ ਮੋਟਾ ਕੰਮ ਹੁੰਦਾ ਹੈ, ਪਰ ਤੇ ਇਹ ਕੰਮ ਕਰਵਾ ਰਹੇ ਨੇ। ਇਸ ਕਰਕੇ ਫਿਰ ਅਸੀਂ ਮਹਿਸੂਸ ਕਰਦੇ ਹਾਂ ਕਿ ਅੱਜ ਲੋਕੀ ਸਾਨੂੰ ਪਿਆਰ ਕਰਦੇ ਨੇ। ਕਿਉਂ ਕਰਦੇ ਨੇ? ਜੀਤ ਮਹਿੰਦਰ ਤਾਂ ਅੱਜ ਹੀ ਆਇਆ ਨਾ, ਅੱਜ ਹੀ ਮੈਨੂੰ ਉਮੀਦਵਾਰ ਬਣਾਇਆ ਕਾਂਗਰਸ ਪਾਰਟੀ ਨੇ, ਤੇ ਹਲੇ ਤੁਹਾਡੇ ਚੋਂ ਬਹੁਤ ਨੇ ਅੱਜ ਪਹਿਲੀ ਵਾਰੀ ਦੇਖਿਆ ਹੋਣਾ ਮੈਨੂੰ। ਪਰ ਇਸ ਕਰਕੇ ਅੱਜ ਤੁਹਾਡੇ ਵਿਚਕਾਰ ਬੈਠਾ, ਕਿਉਂਕਿ ਮੇਰੀ ਟੀਮ ਨੇ ਤੁਹਾਡੇ ਨਾਲ ਬਹੁਤ ਵਧੀਆ ਕੰਮ ਕੀਤਾ, ਤੁਹਾਡੇ ਦੁੱਖ ਸੁੱਖ ਦੇ ਹਾਮੀ ਰਹੇ ਨੇ। ਇਸ ਕਰਕੇ ਸਾਨੂੰ ਇੱਜ਼ਤ ਦਿੰਦੇ ਹੋ ਤੁਸੀਂ, ਇਸ ਕਰਕੇ ਤੁਸੀਂ ਮੇਰਾ ਸਤਿਕਾਰ ਕਰ ਰਹੇ ਹੋ। ਸੋ ਇਸ ਦਾ ਮੈਂ ਰਿਣੀ ਹਾਂ ਤੇ ਮੈਂ ਉਮੀਦ ਕਰੂੰਗਾ ਕਿ ਤੁਸੀਂ ਮੇਰੀ ਇੱਕ ਇੱਕ ਗੱਲ ਤੇ ਗੌਰ ਕਰਕੇ ਮੈਨੂੰ ਇੱਕ ਵਾਰ ਮੌਕਾ ਦਿਓ, ਇੱਕ ਵਾਰ ਮੌਕਾ ਦਿਓ ਤੇ ਤੁਹਾਨੂੰ ਇਹ ਦੱਸਾਂਗੇ ਕਿ ਐਮਪੀ ਕੀ ਕਰ ਸਕਦਾ ਹੈ। ਤੇ ਬਹੁਤ ਕੁਝ ਕਰ ਸਕਦਾ ਹੈ। ਐਮਪੀ ਕੋਲੇ ਇੱਕੋ ਹੀ ਬਹਾਨਾ ਹੁੰਦਾ ਕਿ ਮੈਂ ਤਾਂ